ਸਾਰੇ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਬੱਚੇ ਬੱਚੀਆਂ ਖੁਸ਼ ਹੋਵੋਗੇ, ਖੇੜਿਆਂ 'ਚ ਹੋਵੋਗੇ। ਆਸ ਕਰਦੀ ਹਾਂ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਹੱਸਦੇ ਖੇਡਦੇ ਰੱਖੇ, ਵਾਹਿਗੁਰੂ ਕਿਸੇ ਨੂੰ ਕੋਈ ਦੁੱਖ ਤਕਲੀਫ ਨਾ ਦੇਵੇ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ, ਆਸ ਕਰਦੀ ਹਾਂ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜੀ ਬਾਤ ਦਾ। ਇੱਕ ਰਾਜਾ ਸੀ, ਉਹਦੀ ਬਵੰਜਾ ਕੁ ਸਾਲ ਦੀ ਉਮਰ ਸੀ, ਉਹਦਾ ਇੱਕ ਬੇਟਾ ਸੀ, ਨੌਜਵਾਨ ਹੀ ਸੀ ਉਹ ਵੀ। ਤਾਂ ਉਹਦੀ ਅਚਾਨਕ ਮੌਤ ਹੋ ਗਈ ਰਾਜੇ ਦੀ। ਉਹ ਰਾਣੀ ਸੀ ਜਿਹੜੀ ਉਹਦੀ, ਉਹ ਕਹਿੰਦੀ ਵੀ ਅਚਾਨਕ ਮੌਤ ਇਹਨੂੰ ਆਈ ਨਹੀਂ, ਵੀ ਕੋਈ ਕਾਰਨ ਹੋਰ ਹੈ। ਚਲੋ ਉਹਦਾ ਸੰਸਕਾਰ ਕੀਤਾ, ਮੁੰਡੇ ਨੂੰ ਰਾਜ ਤਿਲਕ ਦਿੱਤਾ, ਕੋਈ ਢੋਲ ਢਮੱਕਾ ਨਹੀਂ ਕਰਿਆ ਕਿਉਂਕਿ ਉਹਦੀ ਮੌਤ ਹੋਈ ਹੋਈ ਸੀ ਪਿਓ ਦੀ। ਤਾਂ ਭਾਈ ਉਹਨੂੰ ਰਾਜ ਤਿਲਕ ਦੇਤਾ। ਉਹਦਾ ਇੱਕ ਮੰਤਰੀ ਸੀ ਦੁਰਜਨ, ਉਹ ਉਹਦਾ ਬਹੁਤ ਵਿਸ਼ਵਾਸ ਪਾਤਰ ਸੀ ਰਾਜੇ ਦਾ, ਜਿਹੜਾ ਮਰਿਆ ਰਾਜਾ। ਤਾਂ ਉਹ ਬੜਾ ਰੋਇਆ ਵੀ ਰਾਜੇ ਦੇ ਮਰੇ ਤੋਂ, ਸਾਰਿਆਂ ਨੂੰ ਦਿਖਾਇਆ ਉਹਨੇ ਵੀ ਮੈਨੂੰ ਬੜਾ ਦੁੱਖ ਹੋਇਆ। ਤਾਂ ਹੁਣ ਉਹ ਮੁੰਡਾ ਸੀ ਮੰਗਿਆ ਹੋਇਆ ਰਾਜੇ ਨੇ। ਤਾਂ ਜਦੋਂ ਉਹ ਰਾਜੇ ਦੀ ਧੀ ਨਾਲ ਮੰਗਿਆ ਹੋਇਆ ਸੀ ਤਾਂ ਮਗਰੋਂ ਦੁਰਜਨ ਕਹਿਣ ਲੱਗਿਆ ਰਾਣੀ ਨੂੰ ਵੀ ਮੁੰਡੇ ਦਾ ਆਪਾਂ ਸਾਕ ਛੱਡ ਕੇ ਵੀ ਮੈਂ ਹੋਰ ਕਰਾਉਣਾ, ਆਪਾਂ ਉੱਧਰ ਵਿਆਹਾਂਗੇ। ਉਹ ਕਹਿੰਦੀ ਵੀ ਠੀਕ ਹੈ, ਕਿਉਂ ਉਹਨਾਂ ਦਾ ਵਿਸ਼ਵਾਸ ਪਾਤਰ ਸੀ ਉਹਦੇ ਘਰ ਵਾਲੇ ਦਾ। ਪਰ ਉਹ ਮੁੰਡਾ ਕਹਿਣ ਲੱਗਿਆ, ਮੁੰਡੇ ਦਾ ਨਾਂ ਸੀ ਰਾਮ ਸਿੰਘ, ਜਿਹੜਾ ਹੁਣ ਰਾਜਾ ਬਣਿਆ। ਉਹ ਰਾਮ ਸਿੰਘ ਕਹਿਣ ਲੱਗਿਆ ਵੀ ਨਾ, ਜਿਹੜਾ ਮੇਰਾ ਪਿਓ ਦਾ ਹੱਥੀਂ ਰਿਸ਼ਤਾ ਕਰਿਆ ਮੈਂ ਤਾਂ ਉੱਥੇ ਵਿਆਹ ਕਰਾਊਂ। ਤਾਂ ਭਾਈ ਉਹਨੇ ਵਿਆਹ ਕਰਾ ਲਿਆ ਉਸ ਕੁੜੀ ਨਾਲ। ਕਰਾ ਕੇ ਉਹ ਕੁੜੀ ਦਾ ਇੱਕ ਤੋਤਾ ਪਾਲਿਆ ਹੋਇਆ ਸੀ, ਉਹ ਬੰਦਿਆਂ ਵਾਂਗੂ ਬੋਲਦਾ ਸੀ। ਉਹ ਨਾਲ ਲਿਆਈ ਉਹਨੂੰ। ਉਹ ਆਉਣ ਸਾਰ ਉਹਨੂੰ ਕਹਿਣ ਲੱਗਿਆ ਕੁੜੀ ਨੂੰ, ਕਹਿੰਦਾ ਮਹਿਲਾਂ 'ਚ ਇਹੋ ਜਿਹੇ ਕੰਮ ਹੁੰਦੇ ਨੇ, ਕਹਿੰਦਾ ਮੈਨੂੰ ਇੱਥੋਂ ਚੰਗੀ ਖੁਸ਼ਬੂ ਨਹੀਂ ਆ ਰਹੀ। ਉਹ ਕਹਿੰਦੀ ਕੀ ਮਤਲਬ? ਕਹਿੰਦਾ ਮਤਲਬ ਇਹ ਵੀ ਤੂੰ ਚੁਕੰਨੀ ਹੋ ਕੇ ਰਹੀਂ, ਵੀ ਕੋਈ ਗੱਲ ਹੈ ਇੱਥੇ ਵੀ ਸਹੀ ਨਹੀਂ ਚੱਲ ਰਿਹਾ ਸਾਰਾ ਕੁਛ, ਕਹਿੰਦਾ ਮੈਨੂੰ ਪਤਾ ਲੱਗ ਰਿਹਾ। ਚਲੋ ਜੀ, ਜਿਵੇਂ ਆਪਾਂ ਕਹਿੰਦੇ ਹਾਂ ਉਹਨੇ ਵਾਰਨਿੰਗ ਦੇਤੀ ਉਹਨੂੰ। ਹੁਣ ਦੋ ਸਾਲ ਲੰਘ ਗਏ, ਕੋਈ ਬੱਚਾ ਨਾ ਹੋਇਆ। ਉਹ ਦੁਰਜਨ ਕਹਿਣ ਲੱਗਿਆ ਰਾਜੇ ਨੂੰ, ਕਹਿੰਦਾ ਵੀ ਮੈਂ ਇੱਕ ਰਿਸ਼ਤਾ ਦੇਖੀ ਬੈਠਾ ਤੇਰਾ, ਉਹਦੇ ਨਾਲ ਵਿਆਹ ਕਰਾ ਦਾਂ, ਵੀ ਤੈਨੂੰ ਰਾਜ ਭਾਗ ਬਹੁਤ ਕੁਛ ਹੈ, ਵੀ ਬੱਚਾ ਔਲਾਦ ਵੀ ਹੋਣੀ ਜ਼ਰੂਰੀ ਹੈ, ਵਾਰਸ ਚਾਹੀਦਾ, ਵੀ ਤੂੰ ਦੁਬਾਰੇ ਵਿਆਹ ਕਰਾ ਲੈ। ਉਹ ਕਹਿੰਦਾ ਨਾ, ਮੈਂ ਤਾਂ ਇਹੀ ਰੱਖੂੰ, ਵਿਆਹ ਮੇਰਾ ਹੋਇਆ ਹੋਇਆ, ਦੋ ਸਾਲ ਲੰਘ ਗਏ, ਕੋਈ ਗੱਲ ਨਹੀਂ, ਦੋ ਸਾਲ ਹੋਰ ਲੰਘ ਜਾਣਗੇ, ਬੱਚਾ ਹੋ ਜੂ ਕਦੇ ਨਾ ਕਦੇ। ਤਾਂ ਹੁਣ ਉਹਨੂੰ ਕਹਿਣ ਲੱਗਿਆ ਉਹ ਦੁਰਜਨ, ਕਹਿੰਦਾ ਤੂੰ ਐਂ ਕਰ, ਕਹਿੰਦਾ ਇੱਥੋਂ ਕੋਈ ਸੌ ਮੀਲ ਹੈ, ਕਹਿੰਦਾ ਉਹ ਵੀ ਉੱਥੇ ਇੱਕ ਜੋਤਸ਼ੀ ਵੈਦ ਹੈ, ਵੀ ਤੂੰ ਰਾਣੀ ਨੂੰ ਉੱਥੇ ਭੇਜ ਦੇ ਮੇਰੇ ਨਾਲ, ਵੀ ਉਹ ਤੋਂ ਦਵਾਈ ਦਵਾ ਦਾਂਗੇ, ਰਾਣੀ ਉਹਨੂੰ ਸਾਰਾ ਕੁਛ ਦੱਸ ਦੂਗੀ, ਵੀ ਦਵਾਈ ਦਵਾ ਦਾਂਗੇ, ਬੱਚਾ ਹੋ ਜੂਗਾ। ਉਹ ਕਹਿਣ ਲੱਗਿਆ ਵੀ ਰਾਣੀ ਦਾ ਕਿਹੜਾ ਕੰਮ ਹੈ ਜਾਣ ਦਾ, ਉਹ ਤਾਂ ਆਪਦੇ ਤੋਤੇ ਨਾਲ ਗੱਲ ਹੁੰਦੀ ਹੈ ਉਹਦੀ ਸਾਰੀ, ਉਹਨੂੰ ਸਮਝਾ ਦੂਗੀ, ਤੂੰ ਤੋਤੇ ਨੂੰ ਨਾਲ ਲੈ ਜਾ। ਉਹ ਕਹਿੰਦਾ ਠੀਕ ਹੈ। ਭਾਈ ਤੋਤੇ ਨੂੰ ਲੈ ਕੇ ਵਗ ਗਿਆ ਦੁਰਜਨ। ਗਿਆ ਤਾਂ ਉੱਥੋਂ ਜੰਗਲਾਂ ਦੇ ਰਾਹ ਪੈ ਗਿਆ। ਤੋਤਾ ਉਹਨੂੰ ਕਹਿਣ ਲੱਗਿਆ ਵੀ ਤੂੰ ਤਾਂ ਕਹਿੰਦਾ ਤੀ ਉੱਥੇ ਜਾਣਾ ਆਪਾਂ, ਵੀ ਤੂੰ ਮੈਨੂੰ ਜੰਗਲ ਨੂੰ ਲਈ ਜਾਂਦਾ ਇੱਧਰ ਨੂੰ। ਉਹਨੂੰ ਕਹਿੰਦਾ ਤੂੰ ਆ ਤਾਂ ਸਹੀ, ਤੈਨੂੰ ਮਰੋੜ ਕੇ ਨਾ ਸਿੱਟਿਆ ਜੇ, ਘੁੱਟ ਕੇ ਫੜ ਫੜ ਲਿਆ ਉਹਨੇ ਤੋਤਾ। ਕਹਿੰਦਾ ਤੈਨੂੰ ਮਰੋੜ ਕੇ ਸਿੱਟੂ, ਕਹਿੰਦਾ ਜੇ ਤੂੰ ਅੱਜ ਨਾ ਹੁੰਦਾ ਨਾ, ਰਾਣੀ ਮੇਰੇ ਨਾਲ ਜਾਂਦੀ, ਤੇਰੇ ਕਰਕੇ ਰਾਣੀ ਨਹੀਂ ਆਈ। ਫਿਰ ਕਹਿੰਦਾ ਰਾਣੀ ਨੂੰ ਮੈਂ ਨਿਮੇੜ ਦਿੰਦਾ ਰਾਹ 'ਚ ਹੀ, ਰਾਜੇ ਨੂੰ ਇੱਥੇ ਮਾਰ ਦਿੰਦਾ। ਪਹਿਲਾਂ ਉਹਦਾ ਪਿਓ ਵੀ ਕਹਿੰਦਾ ਮੈਂ ਮਾਰਿਆ। ਕਹਿੰਦਾ ਰਾਜ ਭਾਗ ਫਿਰ ਮੈਂ ਸਾਂਭਦਾ। ਭਾਈ ਉਹ ਤੋਤੇ ਨੂੰ ਦੱਸਤਾ ਉਹਨੇ ਸਾਰਾ ਕੁਛ। ਤਾਂ ਜਾਂਦੇ ਜਾਂਦੇ ਨੇ ਤੋਤੇ ਦੇ ਦੋ ਖੰਭ ਮਰੋੜ ਕੇ ਝਾੜੀਆਂ 'ਚ ਸਿੱਟਿਆ। ਤਾਂ ਉਹਨੂੰ ਤਾਂ ਉੱਥੇ ਸਿੱਟਤਾ, ਆਪ ਵਗ ਗਿਆ। ਉੱਥੇ ਇੱਕ ਗਵਾਲੇ ਦਾ ਆ ਜਿਹੜੇ ਗੁੱਜਰ ਹੁੰਦੇ ਨੇ, ਉਹ ਰਹਿੰਦਾ ਸੀ। ਗੁੱਜਰ ਦੇਖ ਰਿਹਾ ਸੀ ਇਹ ਸਾਰੀਆਂ ਚੀਜ਼ਾਂ ਵੀ ਉਹ ਤੋਤਾ ਕਿਵੇਂ ਬੋਲ ਰਿਹਾ, ਬੰਦੇ ਨਾਲ ਗੱਲਾਂ ਕਰ ਰਿਹਾ। ਉਹਨੇ ਮਾਰ ਕੇ ਉਹ ਸਿੱਟਤਾ ਤੋਤਾ। ਉਹ ਉਹ ਜਦੋਂ ਗੁੱਜਰ ਉਹ ਵਗ ਗਿਆ, ਜਦੋਂ ਦੁਰਜਨ ਗੁੱਜਰ ਉੱਥੇ ਤੋਤੇ ਕੋਲ ਗਿਆ। ਤੋਤਾ ਉਹਨੂੰ ਕਹਿਣ ਲੱਗਿਆ ਵੀ ਤੂੰ ਮੇਰੀ ਮਦਦ ਕਰ ਦੇ। ਉਹ ਕਹਿੰਦਾ ਕਿਉਂ ਕਰਾਂ, ਮੈਨੂੰ ਕੀ ਮਿਲੂਗਾ? ਉਹ ਕਹਿੰਦਾ ਤੇਰੇ ਕੰਮ ਆਊਂਗਾ। ਉਹ ਕਹਿੰਦਾ ਦੱਸ ਫਿਰ ਕੀ ਕਰਾਂ? ਕਹਿੰਦਾ ਮੈਂ ਤਾਂ ਪਹਿਲੀ ਵਾਰ ਦੇਖਿਆ ਵੀ ਤੋਤੇ ਵੀ ਐਂ ਗੱਲਾਂ ਕਰਦੇ ਨੇ। ਉਹ ਕਹਿੰਦਾ ਜਿਹੜੀ ਆਹ ਬੂਟੀ ਖੜ੍ਹੀ ਆ, ਇਹ ਮਲ ਕੇ ਨਾ ਮੇਰੇ ਆਹ ਜਿੱਥੋਂ ਖੰਭ ਪੱਟ ਕੇ ਗਿਆ ਉੱਥੇ ਲਾ ਦੇ, ਕਹਿੰਦਾ ਮੈਂ ਹੁਣੀ ਠੀਕ ਹੋ ਜਾਊਂਗਾ। ਉਹਨੇ ਭਾਈ ਉਵੇਂ ਹੀ ਕਰਿਆ, ਉਹ ਬੂਟੀ ਪੱਟੀ, ਉਹਦੇ ਪੱਤੇ ਤੋੜ ਕੇ ਮਸਲ ਕੇ ਉਹ ਜੂਸ ਜਿਹਾ ਨਿਕਲਿਆ ਜਿਹੜਾ ਸਾਰਾ ਉਹਦੇ ਲਾ ਤਾ ਜ਼ਖਮ ਜ਼ਖਮਾਂ 'ਤੇ ਜਿੱਥੇ ਉਹ ਸੀਗਾ। ਭਾਈ ਉਹ ਠੀਕ ਹੋ ਗਿਆ। ਚੱਲ ਠੀਕ ਹੋਇਆ ਤਾਂ ਉਹਨੂੰ ਕਹਿਣ ਲੱਗਿਆ ਵੀ ਤੂੰ ਐਂ ਕਰ ਵੀ ਤੈਂ ਗੱਲਬਾਤ ਤਾਂ, ਉਹ ਕਹਿੰਦਾ ਮੈਂ ਤੁਹਾਡੀ ਸਾਰੀ ਸੁਣ ਲਈ। ਉਹ ਕਹਿੰਦਾ ਠੀਕ ਹੈ, ਵੀ ਫਿਰ ਮੈਂ ਹੁਣ ਇਹਦਾ ਪਿੱਛਾ ਕਰਨਾ। ਭਾਈ ਉਹ ਗਿਆ, ਤਾਂ ਉੱਥੇ ਇੱਕ ਜੰਗਲਾਂ ਦੇ ਵਿੱਚ ਹੀ ਬਾਹਰ ਬਾਹਰ ਜਾ ਕੇ ਇੱਕ ਵੈਦ ਰਹਿੰਦਾ ਸੀ, ਪੰਡਤ ਸੀ। ਉਹਨੂੰ ਕਹਿਣ ਲੱਗਿਆ ਉਹ ਦੁਰਜਨ, ਕਹਿੰਦਾ ਮੈਨੂੰ ਇਹੀ ਜਿਹੀ ਦਵਾਈ ਦੇ ਦੇ ਵੀ ਜਿਹਦੇ ਨਾਲ ਬੱਚਾ ਨਾ ਹੋਵੇ, ਰਾਣੀ ਦੇ ਬਾਂਝ ਹੀ ਰਹਿ ਜੇ। ਉਹ ਪਿਓ ਧੀ ਰਹਿੰਦੇ ਸੀ, ਉਹਦੀ ਕੁੜੀ ਵੀ ਜਵਾਨ ਸੀ ਸਤਾਰਾਂ ਅਠਾਰਾਂ ਸਾਲ ਦੀ। ਉਹ ਕਹਿਣ ਲੱਗਿਆ ਵੀ ਮੈਂ ਦੇਖ ਗਲਤ ਕੰਮ ਨਹੀਂ ਮੈਂ ਕਰਦਾ। ਉਹ ਪੰਡਤ ਕਹਿੰਦਾ ਵੀ ਮੈਂ ਤਾਂ ਬੱਚਾ ਹੋਣ ਦੀ ਦਵਾਈ ਤਾਂ ਦੇ ਸਕਦਾ, ਨਾ ਹੋਣ ਤਾਂ ਪਾਪ ਹੈ ਤਾਂ ਮੈਨੂੰ। ਉਹ ਭਾਈ ਉਹਦੀ ਕੁੜੀ ਕੰਨੀ ਝਾਕਿਆ, ਕਹਿੰਦਾ ਦੇਖ ਲੈ ਫਿਰ। ਭਾਈ ਉਹਨੇ ਡਰਦੇ ਨੇ ਉਹਨੂੰ ਇੱਕ ਛੋਟੀ ਜਿਹੀ ਸ਼ੀਸ਼ੀ ਫੜਾਤੀ ਦਵਾਈ ਦੀ। ਤਾਂ ਤੋਤਾ ਇਹ ਸਾਰਾ ਕੁਛ ਸੁਣ ਰਿਹਾ। ਜਦੋਂ ਆ ਗਿਆ ਦਵਾਈ ਲੈ ਕੇ, ਤੋਤਾ ਵੀ ਆ ਗਿਆ। ਉਹ ਤੋਤਾ ਆਇਆ ਮਗਰੋਂ, ਉਹ ਪਹਿਲਾਂ ਆ ਗਿਆ। ਕਿਉਂ ਤੋਤਾ ਹੁਣ ਦੁਰਜਨ ਤੋਂ ਡਰਦਾ ਸੀ ਵੀ ਜੇ ਇਹਨੇ ਮੈਨੂੰ ਫੜ ਲਿਆ ਮਾਰ ਦੂਗਾ। ਉਹ ਆ ਕੇ ਕਹਿਣ ਲੱਗਿਆ ਵੀ ਆਹ ਮੈਂ ਦਵਾਈ ਲਿਆਇਆ, ਵੀ ਇਹ ਰਾਣੀ ਨੂੰ ਇੱਕ ਮਹੀਨਾ ਖਵਾਉਣੀ ਹੈ ਵੀ ਫਿਰ ਬੱਚਾ ਹੋ ਜੂਗਾ। ਉਹ ਜਿਹੜਾ ਤੋਤਾ ਸੀ, ਉਹ ਪੁੱਛਣ ਲੱਗੀ ਵੀ ਮੇਰਾ ਤੋਤਾ ਕਿੱਥੇ ਹੈ? ਉਹ ਕਹਿੰਦਾ ਕਿਹੜਾ ਤੋਤਾ ਰਾਣੀ ਸਾਹਿਬਾਂ? ਉਹ ਤਾਂ ਕਹਿੰਦਾ ਠੱਗ ਸੀ ਪੂਰਾ। ਕਹਿੰਦਾ ਉਹ ਤਾਂ ਇੱਕ ਤੋਤੀ ਆਈ, ਕਹਿੰਦਾ ਮੇਰੇ ਹੱਥੋਂ ਛਡਾ ਕੇ ਕਹਿੰਦਾ ਮੈਂ ਬਹੁਤ ਫੜਿਆ ਵੀ ਰਾਣੀ ਕੋਲ ਲੈ ਕੇ ਜਾਣਾ, ਤੈਨੂੰ ਵਾਪਸ ਮੋੜਨਾ, ਅਮਾਨਤ ਹੈ। ਕਹਿੰਦਾ ਉਹ ਤਾਂ ਉੱਡ ਗਿਆ। ਕਹਿੰਦਾ ਮੈਨੂੰ ਕਹਿੰਦਾ ਕਿਹੜੀ ਰਾਣੀ ਰੂਣੀ, ਮੈਨੂੰ ਮੈਂ ਨਹੀਂ ਜਾਂਦਾ ਉਹ ਰਾਣੀ ਲਵੇ। ਕਹਿੰਦਾ ਉਹ ਤਾਂ ਤੁਹਾਨੂੰ ਗਾਲਾਂ ਕੱਢਦਾ ਕੱਢਦਾ ਭੱਜ ਗਿਆ। ਭਾਈ ਰਾਣੀ ਨੂੰ ਬੜਾ ਗੁੱਸਾ ਆਇਆ ਵੀ ਤੋਤੇ ਨੇ ਐਂ ਕਰਿਆ। ਹੁਣ ਭਾਈ ਜਦੋਂ ਉਹ ਰਾਜਾ ਉਹ ਤੋਂ ਫੜਨ ਲੱਗਿਆ ਦਵਾਈ ਦੁਰਜਨ ਤੋਂ, ਤਾਂ ਉਹ ਤੋਂ ਹੇਠਾਂ ਸ਼ੀਸ਼ੀ ਡਿੱਗ ਪਈ, ਟੁੱਟ ਗਈ। ਦੁਰਜਨ ਨੂੰ ਬੜਾ ਗੁੱਸਾ ਆਇਆ। ਉੱਤੋਂ ਤਾਂ ਉਹਨੂੰ ਕਹਿਣ ਲੱਗਿਆ ਕੋਈ ਨਾ ਮਹਾਰਾਜ, ਮੈਂ ਫੇਰ ਹੋਰ ਲੈ ਆਉਣਾ ਜਾ ਕੇ। ਤਾਂ ਭਾਈ ਉਹ ਵਗ ਗਿਆ। ਤੋਤਾ ਆ ਕੇ ਰਾਣੀ ਨੂੰ ਕਹਿਣ ਲੱਗਿਆ, ਕਹਿੰਦਾ ਗੱਲ ਦੱਸਣੀ ਹੈ। ਉਹ ਕਹਿੰਦੀ ਮੈਂ ਤਾਂ ਤੇਰੀ ਗੱਲ ਹੀ ਨਹੀਂ ਸੁਣਨੀ। ਕਹਿੰਦਾ ਤੂੰ ਇਹ ਦਵਾਈ ਨਾ ਲਈ। ਕਹਿੰਦੀ ਭੱਜ ਜਾ, ਮੈਂ ਨਹੀਂ ਤੇਰੀ ਗੱਲ ਸੁਣਦੀ, ਉਹ ਤਾਂ ਐਡੀ ਦੂਰੋਂ ਲੈ ਕੇ ਆਇਆ, ਮੇਰਾ ਭਲਾ ਕਰਦਾ। ਉਹ ਫੇਰ ਕਹਿੰਦਾ ਤੂੰ ਨਾ ਲਈ ਰਾਣੀ, ਮੇਰੀ ਗੱਲ ਸੁਣ ਲੈ, ਮੈਂ ਵਗ ਜੂੰਗਾ। ਉਹ ਕਹਿੰਦੀ ਜਾ ਆਪਦੀ ਤੋਤੀ ਕੋਲ ਹੀ ਜਾ, ਕਹਿੰਦੀ ਮੈਂ ਨਹੀਂ, ਕਹਿੰਦੀ ਹੁਣ ਤੂੰ ਮੈਨੂੰ ਗਾਲਾਂ ਕੱਢੀਆਂ ਨੇ। ਕਹਿੰਦਾ ਮੈਂ ਤਾਂ ਕੁਛ ਨਹੀਂ ਕਿਹਾ। ਉਹ ਕਹਿੰਦੀ ਵੀ ਦੁਰਜਨ ਕਿਹੜਾ ਝੂਠ ਬੋਲਦਾ। ਭਾਈ ਚਲੋ ਉਹਨੇ ਸੋਚਿਆ ਵੀ ਹੁਣ ਨਹੀਂ ਹਲੇ ਇਹ ਮੇਰੀ ਗੱਲ ਸੁਣਦੀ। ਉਹਨੇ ਭਾਈ ਵਗ ਗਿਆ, ਉਹ ਵੀ ਫੇਰ ਦੁਰਜਨ ਦੇ ਮਗਰ ਹੀ ਵਗ ਗਿਆ।
ਜਦੋਂ ਗਿਆ ਤਾਂ ਦੁਰਜਨ ਦੇ ਹੱਥ 'ਚ ਤਲਵਾਰ ਹੈ। ਵਗ ਗਿਆ ਫਿਰ ਉਸੇ ਵੈਦ ਲਵੇ। ਪੰਡਤ ਵੀ ਸਮਝਦਾ ਵੀ ਇਹ ਮੇਰੀ ਕੁੜੀ 'ਤੇ ਅੱਖ ਰੱਖਦਾ ਹੈ। ਤਾਂ ਰਾਹ 'ਚ ਉਹ ਗੁੱਜਰ ਦਾ ਘਰ ਆਉਂਦਾ ਸੀ, ਉਹਨੂੰ ਕਹਿਣ ਲੱਗਿਆ ਉਹ ਤੋਤਾ, ਕਹਿੰਦਾ ਤੂੰ ਐਂ ਕਰ ਵੀ ਤੂੰ ਮੇਰੇ ਨਾਲ ਚੱਲ ਵੈਦ ਦੇ, ਉਹਦੇ ਜੋਤਸ਼ੀ ਦੇ। ਭਾਈ ਉਹ ਡਰ ਗਿਆ। ਉਹ ਕਹਿੰਦਾ ਵੀ ਮੈਨੂੰ ਤਾਂ ਉਹ ਤੋਂ ਡਰ ਲੱਗਦਾ ਦੁਰਜਨ ਤੋਂ, ਉਹਦੇ ਕੋਲ ਤਾਂ ਤਲਵਾਰ ਹੈ। ਉਹ ਕਹਿੰਦਾ ਆਪਾਂ ਚੋਰੀਓਂ ਚੱਲਾਂਗੇ, ਵੀ ਤੈਂ ਆਪਾਂ ਸੁਣਦੇ ਹਾਂ ਵੀ ਜਿਵੇਂ ਮੈਂ ਤੈਨੂੰ ਇਸ਼ਾਰਾ ਕਰੂੰ ਤੂੰ ਫਿਰ ਉਹ ਕੰਮ ਕਰੀਂ, ਵੀ ਤੈਨੂੰ ਊਈਂ ਥੋੜ੍ਹਾ ਲੜਾਉਣਾ ਮੈਂ। ਉਹ ਕਹਿੰਦਾ ਠੀਕ ਹੈ। ਉਹ ਭਾਈ ਵਗ ਗਿਆ ਮਗਰ ਮਗਰ। ਜਦੋਂ ਗਿਆ, ਜਾ ਕੇ ਉਹ ਪੰਡਤ ਨੂੰ ਕਹਿਣ ਲੱਗਿਆ ਵੀ ਤੂੰ ਹੋਰ ਦੇ ਮੈਨੂੰ ਦਵਾਈ। ਉਹ ਕਹਿੰਦਾ ਤੂੰ ਮੇਰੇ ਤੋਂ ਪਹਿਲਾਂ ਵੀ ਲੈ ਗਿਆ, ਪਾਪ ਕਰਾਤਾ। ਉਹ ਕਹਿੰਦਾ ਉਹ ਤਾਂ ਪਾਗਲ ਰਾਜੇ ਨੇ ਹੇਠਾਂ ਸਿੱਟਤੀ, ਕਹਿੰਦਾ ਟੁੱਟ ਗਈ, ਕੰਮ ਨਹੀਂ ਆਈ। ਉਹ ਕਹਿੰਦਾ ਫਿਰ ਮੇਰੇ ਤੋਂ ਦੋ ਵਾਰ ਨਾ ਪਾਪ ਕਰਾ। ਉਹਨੂੰ ਕਹਿੰਦਾ ਦੇਖ ਲੈ ਫਿਰ, ਕਹਿੰਦਾ ਤੇਰੀ ਕੁੜੀ ਨਾਲ ਕੀ ਕਰੂੰਗਾ ਮੈਂ। ਤਾਂ ਹੁਣ ਉਹ ਕਹਿਣ ਲੱਗਿਆ ਉੱਧਰੋਂ ਤੋਤਾ, ਉਹਨੇ ਉਹਨੂੰ ਇਸ਼ਾਰਾ ਕਰਿਆ, ਪਹਿਲਾਂ ਸਮਝਾਤਾ ਸੀ। ਉਹਦੇ ਕੋਲ ਤੀ ਡਾਂਗ ਵੱਡੀ ਸਾਰੀ ਲੈ ਕੇ ਗਿਆ ਤੀ ਉਹ ਗੁੱਜਰ। ਉਹ ਕਹਿੰਦਾ ਇਹਦੀ ਲੱਤ 'ਤੇ ਮਾਰ ਕੇ ਲੱਤ ਭੰਨ ਦੇ, ਕਹਿੰਦਾ ਮਗਰ ਦੀ। ਭਾਈ ਉਹਨੇ ਲੱਤ 'ਤੇ ਮਾਰੀ ਦੁਰਜਨ ਦੇ, ਉਹਦੇ ਹੱਥੋਂ ਕਿਰਪਾਨ ਵੀ ਡਿੱਗ ਪਈ ਤਾਂ ਉਹ ਆਪ ਵੀ ਡਿੱਗ ਪਿਆ। ਤਾਂ ਫਿਰ ਉਹਨੇ ਜਦੋਂ ਡਿੱਗ ਪਿਆ, ਉਹਨੇ ਬਹੁਤ ਕੁੱਟਿਆ ਉਹ ਗੁੱਜਰ ਨੇ ਦੁਰਜਨ। ਤਾਂ ਹੁਣ ਰੋਂਦਾ ਪਿੱਟਦਾ ਉਹ ਤਾਂ ਵਗ ਗਿਆ, ਦੁਰਜਨ ਤਾਂ ਮੁੜ ਗਿਆ। ਉਸ ਜੋਤਸ਼ੀ ਨੂੰ ਤੋਤਾ ਕਹਿਣ ਲੱਗਿਆ ਵੀ ਤੂੰ ਆਪਦੀ ਕੁੜੀ ਆ ਗੁੱਜਰ ਨੂੰ ਵਿਆਹ ਦੇ, ਵੀ ਨਹੀਂ ਇਹ ਤੇਰੀ ਕੁੜੀ ਨੂੰ ਚੱਕ ਚੁੱਕ ਕੇ ਲੈ ਜੂ, ਖਰਾਬ ਹੈ ਬੰਦਾ, ਵੀ ਮੈਂ ਜ਼ਿੰਮੇਵਾਰ ਹਾਂ ਇਹ ਗੁੱਜਰ ਦਾ, ਤੇਰੀ ਕੁੜੀ ਦੀ ਮੈਂ ਸਾਰੀ ਮਦਦ ਕਰੂੰਗਾ। ਉਹਨੇ ਵੀ ਸੋਚਿਆ ਵੀ ਜਾਂਦੀ ਇੱਜ਼ਤ ਨਾਲੋਂ ਤਾਂ ਇਹ ਵੀ ਠੀਕ ਹੈ, ਵੀ ਜੇ ਉਹ ਲੈ ਗਿਆ ਚੱਕ ਕੇ ਫੇਰ ਵੀ ਪੰਗਾ। ਭਾਈ ਉਹਨੇ ਤੋਰਤੀ ਉਹਦੇ ਨਾਲ ਕੁੜੀ। ਉਹਨੂੰ ਕਹਿੰਦਾ ਜੇ ਉਹ ਆ ਕੇ ਪੁੱਛੂਗਾ ਤਾਂ ਉਹਨੂੰ ਕਹਿ ਦੀਂ ਵੀ ਉਹ ਤਾਂ ਛੋਟੀ ਹੁੰਦੀ ਵਿਆਹੀ ਹੋਈ ਸੀ, ਹੁਣ ਉਹਨੂੰ ਲੈ ਗਏ। ਉਹ ਕਹਿੰਦਾ ਠੀਕ ਹੈ। ਤਾਂ ਭਾਈ ਹੁਣ ਜਦੋਂ ਗਿਆ ਦੁਰਜਨ, ਜਾ ਕੇ ਉਹਨੂੰ ਕਹਿਣ ਲੱਗਿਆ, ਉਹਨੂੰ ਉਹਨੇ ਜਦੋਂ ਦਵਾਈ ਦੇਤੀ, ਉਹਨੇ ਦਵਾਈ ਉਹਨੂੰ ਉਲਟ ਦੇਤੀ। ਤੋਤੇ ਨੇ ਪੜ੍ਹਾਇਆ ਹੋਇਆ ਸੀ ਪੰਡਤ ਵੀ ਬੱਚਾ ਹੋਣ ਦੀ ਦਵਾਈ ਦੇਈਂ ਤੂੰ, ਉਹਨੂੰ ਕਹਿ ਦੀ ਵੀ ਆਹੀ ਦਵਾਈ ਆ, ਬੱਚਾ ਨਾ ਹੋਣ ਦੀ ਆ, ਇਹ ਬਾਂਝ ਹੋ ਜੂਗੀ, ਪਰ ਹੈਗੀ ਆ, ਕਹਿੰਦਾ ਵੀ ਇਹ ਬੱਚਾ ਹੋਣ ਦੀ ਦੇ ਦੀ। ਉਹ ਕਹਿੰਦਾ ਠੀਕ ਹੈ।
ਹੁਣ ਭਾਈ ਉਹ ਲੈ ਗਿਆ ਦਵਾਈ, ਐਂ ਸਮਝ ਕੇ ਵੀ ਇਹ ਤਾਂ ਉਹੀ ਅੱਗੇ ਵਾਲੀ ਵਰਗੀ ਹੈ। ਭਾਈ ਉਹਨੇ ਜਾ ਕੇ ਦਵਾਈ ਦੇਤੀ, ਤਾਂ ਮਹੀਨਾ ਵੀਹ ਦਿਨ ਖਾਧੀ ਰਾਣੀ ਦੇ ਨੂੰ ਬੱਚਾ ਠਹਿਰ ਗਿਆ। ਤਾਂ ਉਹ ਜਾ ਕੇ ਕਹਿਣ ਲੱਗਿਆ, ਮਹਾਰਾਜ ਵੀ ਉੱਥੇ ਇੱਕ ਗੁੱਜਰ ਹੈ, ਵੀ ਆਹ ਦੇਖੋ ਉਹ ਉਹ ਰਾਜੇ ਤੋਂ ਮੋਹਰਾਂ ਲੈ ਕੇ ਗਿਆ ਤੀ ਪੰਜ ਸੌ ਮੋਹਰ, ਤਾਂ ਕਹਿੰਦਾ ਮੈਨੂੰ ਦੇ ਖਰਚੇ ਨੂੰ ਪੰਜ ਸੌ ਮੋਹਰ, ਕਹਿੰਦਾ ਉਹ ਵੈਦ ਨੂੰ ਦੇ, ਗਰੀਬ ਹੈ ਵਿਚਾਰਾ। ਭਾਈ ਉਹ ਮੋਹਰਾਂ ਕਹਿੰਦਾ ਮੇਰੇ ਤੋਂ ਸਾਰੀਆਂ ਤਾਂ ਮੋਹਰਾਂ ਖੋਹ ਲਈਆਂ ਗੁੱਜਰ ਨੇ, ਕਹਿੰਦਾ ਨਾਲੇ ਮੈਨੂੰ ਕੁੱਟਿਆ ਵੀ ਉਹ ਡਾਕੂ ਹੈ, ਕਹਿੰਦਾ ਮਹਾਰਾਜ ਉਹਨੂੰ ਫੜ ਕੇ ਜੇਲ੍ਹ 'ਚ ਸਿੱਟੋ। ਭਾਈ ਉਹ ਭਾਲਣ ਤੋਰ 'ਤੇ ਨੌਕਰ ਭਾਲ ਲਿਆਏ, ਉਹਦਾ ਜੇਲ੍ਹ 'ਚ ਕਰਤਾ। ਜੇਲ੍ਹ 'ਚ ਕਰਿਆ ਤਾਂ ਤੋਤੇ ਨੇ ਬਹੁਤ ਕਿਹਾ ਵੀ ਇਹ ਨਹੀਂ ਹੈ ਡਾਕੂ ਤਾਂ ਇਹ ਹੈ, ਉਹਦੀ ਕੌਣ ਸੁਣਦਾ। ਤਾਂ ਹੁਣ ਉੱਧਰੋਂ ਜਦੋਂ ਉਹ ਕਹਿਣ ਲੱਗਿਆ ਰਾਣੀ ਦੇ ਬੱਚਾ ਹੋਣਾ ਸੀ ਦੇਖ ਲੈ। ਤਾਂ ਚਲੋ ਦਿਨ ਪਈ ਗਿਆ, ਟਾਈਮ ਪਈ ਗਿਆ, ਬੱਚਾ ਹੋ ਗਿਆ ਟਾਈਮ 'ਤੇ। ਹੋ ਕੇ ਹੁਣ ਉਹ ਕਹਿਣ ਲੱਗੇ ਵੀ ਇਹਨੂੰ ਗੁੱਜਰ ਨੂੰ ਤਾਂ ਫਾਹੇ ਲਾਓ, ਇਹ ਤਾਂ ਡਾਕੂ ਹੈ। ਜਦੋਂ ਉਹਨੇ ਜਿਹੜਾ ਦੁਰਜਨ ਸੀ ਉਹ ਹੁਣ ਲੱਗਦਾ ਹੈ ਵੀ ਇਹ ਤਾਂ ਇੱਕ ਨਹੀਂ, ਇਹੀ ਨਹੀਂ ਮੇਰੇ ਤੋਂ ਮਰੇ, ਇਹਨਾਂ ਦੇ ਤਾਂ ਬੱਚਾ ਵੀ ਹੋ ਗਿਆ, ਮੁੰਡਾ ਹੋ ਗਿਆ। ਉਹਨੇ ਭਾਈ ਕਿਸੇ ਸਪੇਰੇ ਨਾਲ ਗੱਲਬਾਤ ਕਰੀ, ਜੋਗੀ ਨਾਲ, ਵੀ ਜ਼ਹਿਰੀਲਾ ਸੱਪ ਰਾਤ ਨੂੰ ਮੈਂ ਤੈਨੂੰ ਲੈ ਜੂੰ, ਤੂੰ ਉੱਥੇ ਛੱਡੀ, ਬੱਚੇ ਨੂੰ ਮਾਰ ਦੂ, ਡਸ ਲੂਗਾ ਉਹਦੇ ਕਮਰੇ 'ਚ। ਭਾਈ ਤੋਤਾ ਸਾਰਾ ਕੁਛ ਸੁਣਦਾ, ਕਿਉਂ ਉਹਦਾ ਪਿੱਛਾ ਕਰਦਾ ਰਹਿੰਦਾ। ਤਾਂ ਜਦੋਂ ਤੋਤੇ ਨੇ ਸੋਚਿਆ ਵੀ ਹੁਣ ਮੇਰੀ ਦਾਲ ਤਾਂ ਗਲਦੀ ਨਹੀਂ, ਕੋਈ ਸੁਣਦਾ ਨਹੀਂ, ਉਹ ਵੱਡੀ ਰਾਣੀ ਕੋਲੇ ਵਗ ਗਿਆ। ਉਹਨੇ ਵੱਡੀ ਰਾਣੀ ਨੂੰ ਦੱਸਿਆ ਜਾ ਕੇ ਸਾਰਾ ਕੁਛ। ਕਹਿੰਦਾ ਜਿਹੜਾ ਦੁਰਜਨ ਹੈ ਵੀ ਇਹਨੇ ਤਾਂ ਉਹ ਰਾਜਾ ਮਰਵਾ ਮਾਰਿਆ, ਇਹ ਹੁਣ ਰਾਣੀ ਨੂੰ ਵੀ ਮਰਵਾਉਣ ਨੂੰ ਫਿਰਦਾ ਤੀ, ਬਾਂਝ ਹੋਣ ਦੀ ਦਵਾਈ ਲੈਂਦਾ ਫਿਰਦਾ ਤੀ, ਵੀ ਹੁਣ ਇਹ ਅੱਜ ਰਾਤ ਨੂੰ ਇਹ ਉਹਨੂੰ ਲਿਆਊ ਸਪੇਰੇ ਨੂੰ, ਰਾਜਕੁਮਾਰ ਦੇ ਕਮਰੇ 'ਚ ਸੱਪ ਛੱਡੂਗਾ। ਉਹ ਕਹਿੰਦੀ ਅੱਛਾ। ਉਹ ਸਮਝ ਗਈ, ਕਿਉਂਕਿ ਉਹਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਕੋਈ ਗੱਲ ਹੋ ਰਹੀ ਹੈ ਇੱਥੇ, ਵੀ ਮੇਰੇ ਘਰ ਵਾਲਾ ਐਵੇਂ ਨਹੀਂ ਮਰਿਆ। ਹੁਣ ਭਾਈ ਉਹਨੇ ਰਾਤ ਨੂੰ ਕੀ ਕਰਿਆ, ਰਾਜੇ ਨੂੰ ਆਪਦੇ ਮੁੰਡੇ ਨੂੰ ਕਹਿੰਦੀ ਬਾਂਹ ਫੜ ਕੇ ਕਹਿੰਦੀ ਤੂੰ ਉਰੇ ਆ। ਲਿਜਾ ਕੇ ਭਾਈ ਉਹਨੂੰ ਉੱਥੇ ਕਮਰੇ 'ਚ ਬਾਹਰ ਉਹਲੇ ਖੜਾ ਖੜ ਗਏ ਦੋਏ ਜਾਣੇ। ਤਾਂ ਰਾਤ ਨੂੰ ਜੋਗੀ ਨੂੰ ਲੈ ਕੇ ਆਇਆ ਉਹ ਦੁਰਜਨ। ਉਹਨੇ ਆ ਕੇ ਉਹ ਬੱਚੇ ਦੇ ਕਮਰੇ 'ਚ ਜ਼ਹਿਰੀਲਾ ਸੱਪ ਛੱਡਤਾ। ਉਹਨੇ ਰਾਜੇ ਨੂੰ ਦਿਖਾਤਾ। ਰਾਜੇ ਨੇ ਘੇਰ ਲਏ ਦੋਨੇ।
ਘੇਰ ਕੇ ਰੌਲਾ ਪਾਇਆ, ਨੌਕਰ ਬੁਲਾ ਲਏ ਸਾਰੇ। ਉਹਨਾਂ ਦੋਹਾਂ ਨੂੰ ਤਾਂ ਜੇਲ੍ਹ 'ਚ ਕਰਤਾ। ਜੇਲ੍ਹ 'ਚ ਕਰਿਆ ਤਾਂ ਉੱਧਰੋਂ ਰਾਣੀ ਨੇ ਰੌਲਾ ਪਾਤਾ ਵੀ ਬੱਚੇ ਨੂੰ ਸੱਪ ਨੇ ਡੱਸ ਲਿਆ, ਜੇ ਹੈਗਾ ਆਇਓ ਛੇਤੀ ਕੋਈ। ਭਾਈ ਉੱਧਰੋਂ ਸੱਪ ਸੱਚੀ ਬੱਚੇ ਦੇ ਨੂੰ ਡੱਸ ਗਿਆ। ਤਾਂ ਉਹ ਤੋਤੇ ਨੂੰ ਜਦੋਂ ਪਤਾ ਸੀ, ਉਹ ਆਪ ਕਿਸੇ ਵੈਦ ਨੂੰ ਲੈ ਕੇ ਆਇਆ ਹੋਇਆ ਸੀ। ਉਹ ਕਹਿੰਦਾ, ਖੜੋ, ਮੇਰੇ ਕੋਲ ਵੈਦ ਹੈਗਾ ਲਿਆਂਦਾ ਹੋਇਆ, ਵੀ ਮੈਨੂੰ ਸਾਰੀਆਂ ਗੱਲਾਂ ਦਾ ਪਤਾ ਸੀ ਪਹਿਲਾਂ। ਉਹਨੇ ਭਾਈ ਵੈਦ ਨੂੰ ਅੰਦਰ ਲਗਿਆ ਤਾਂ ਬੱਚੇ ਦਾ ਇਲਾਜ ਕਰਿਆ। ਚਲੋ ਉਹ ਬੱਚਾ ਦਾ ਜ਼ਹਿਰ ਜ਼ੁਹਰ ਉਹਨੇ ਕੱਢਤਾ ਸਾਰਾ ਜੋਗੀ ਜੋਤਸ਼ੀ ਨੇ। ਤਾਂ ਹੁਣ ਉਹ ਫਿਰ ਕਹਿਣ ਲੱਗੀ ਲੱਗਿਆ ਤੋਤਾ, ਕਹਿੰਦਾ, ਮਹਾਰਾਜ ਮੇਰੀ ਗੱਲ ਸੁਣੋ। ਨਾਲੇ ਰਾਣੀ ਨੂੰ ਕਹਿੰਦਾ ਕਹਿੰਦਾ ਤੁਸੀਂ ਇੱਥੇ ਥਾਈਂ ਤਾਂ ਹੀ ਪਹੁੰਚੇ ਜੇ ਮੇਰੀ ਗੱਲ ਨਾ ਸੁਣੀ। ਕਹਿੰਦਾ ਸਾਰੇ ਕੰਮ ਰਾਜਾ ਵੀ, ਕਹਿੰਦਾ ਵੱਡਾ ਰਾਜਾ ਦੁਰਜਨ ਨੇ ਮਾਰਿਆ, ਰਾਣੀ ਨੂੰ ਦਵਾਈ ਦਿੰਦਾ ਰਿਹਾ ਇਹ ਪਹਿਲਾਂ ਲਿਆ ਕੇ, ਜਿਹੜੀ ਟੁੱਟ ਗਈ ਉਹ ਬਾਂਝ ਹੋਣ ਦੀ ਦਵਾਈ ਸੀ। ਦੂਜੀ ਵੀ ਇਹ ਲੈ ਕੇ ਤਾਂ ਬਾਂਝ ਹੋਣ ਦੀ ਕਹਿ ਕੇ ਆਇਆ ਵੀ ਉਹ ਤਾਂ ਮੈਂ ਪੰਡਤ ਨੂੰ ਪੜ੍ਹਾਤਾ ਤੀ ਵੀ ਤੂੰ ਬੱਚਾ ਹੋਣ ਦੀ ਦੇ ਦੀ। ਫੇਰ ਕਹਿੰਦਾ ਇਹ ਰਾਜਾ ਜੋਤਸ਼ੀ ਦੀ ਕੁੜੀ 'ਤੇ ਅੱਖ ਰੱਖੀ ਹੋਈ ਤੀ ਇਹਨੇ। ਫੇਰ ਕਹਿੰਦਾ ਇਹਨੇ ਗਵਾਲੇ ਨੇ ਤਾਂ ਉਹ ਬਚਾਇਆ ਤੀ, ਕਹਿੰਦਾ ਜੋਤਸ਼ੀ ਨੂੰ ਮਾਰਦਾ ਤੀ ਇਹ, ਤਾਂ ਗਵਾਲਾ ਇਹਨੇ ਫਸਾਇਆ। ਕਹਿੰਦਾ ਉਹ ਜਿਹੜਾ ਗੁੱਜਰ ਸੀ, ਗੁੱਜਰ ਨੂੰ ਕਹਿੰਦਾ ਤੁਸੀਂ ਛੱਡੋ, ਉਹ ਜਮਾਂ ਹੀ ਬੇਕਸੂਰ ਹੈ। ਭਾਈ ਉਹਨਾਂ ਨੇ ਗੁੱਜਰ ਕੱਢਿਆ ਬਾਹਰ। ਫਿਰ ਉਹ ਤੋਤੇ ਦੀਆਂ ਗੱਲਾਂ ਮੰਨਣ ਲੱਗੇ। ਰਾਣੀ ਕਹਿੰਦੀ ਵੱਡੀ ਵੀ ਹਾਂ, ਮੈਨੂੰ ਵੀ ਆ ਇਹੀ ਦੱਸ ਕੇ ਗਿਆ, ਕਹਿੰਦੀ ਤਾਂ ਹੀ ਦੁਰਜਨ ਫਸਿਆ ਅੱਜ। ਕਹਿੰਦਾ ਇਹਨੇ ਹੁਣ ਤੁਹਾਨੂੰ ਮਾਰਨਾ ਤੀ ਸਾਰਿਆਂ ਨੂੰ, ਵੱਡੀ ਰਾਣੀ ਨੂੰ ਕੈਦ ਕਰਨਾ ਤੀ। ਤਾਂ ਭਾਈ ਇਹੋ ਜਿਹੇ ਕੰਮ ਮਹਿਲਾਂ 'ਚ ਹੁੰਦੇ ਹੀ ਹੁੰਦੇ ਨੇ। ਤਾਂ ਹੁਣ ਉਹ ਰੰਗੀ ਵੱਸਦੇ ਨੇ। ਉਹ ਦੁਰਜਨ ਤੇ ਉਹਨੂੰ ਉਹਨਾਂ ਨੇ ਫਾਹੇ ਲਾਤਾ ਸੱਪ ਸਪੇਰੇ ਨੂੰ, ਅਤੇ ਆਪਦੇ ਤੋਤੇ ਨੂੰ ਫੇਰ ਘਰੇ ਰੱਖ ਲਿਆ। ਜਿਹੜਾ ਉਹ ਸੀਗਾ ਗੁੱਜਰ, ਉਹਨੂੰ ਆਪਦੇ ਉੱਥੇ ਵਜ਼ੀਰ ਬਣਾ ਲਿਆ ਰਾਜੇ ਨੇ। ਉਹ ਕੁੜੀ ਸੀ ਜਿਹੜੀ ਜੋਤਸ਼ੀ ਦੀ, ਪੰਡਤ ਦੀ, ਉਹਨੇ ਫਿਰ ਆਪੀ ਮਹਿਲਾਂ 'ਚ ਆਉਣਾ ਤੀ ਜਦੋਂ ਵਜ਼ੀਰ ਬਣ ਗਿਆ। ਅਤੇ ਜਿਹੜਾ ਉਹ ਜੋਤਸ਼ੀ ਸੀ, ਵੈਦ ਜੀ ਤੋਂ ਦਵਾਈ ਲਿਆਏ ਸੀ, ਉਹ ਆ ਕੇ ਕਹਿੰਦਾ ਵੀ ਮੈਨੂੰ ਤਾਂ ਉਹਨੇ ਕੋਈ ਪੈਸਾ ਹੀ ਨਹੀਂ ਦਿੱਤਾ। ਉਹ ਕਹਿੰਦਾ ਮੈਥੋਂ ਤਾਂ ਇੰਨੇ ਇੰਨੇ ਲਿਜਾ ਲੈ ਗਿਆ। ਉਹ ਕਹਿੰਦਾ ਮਹਾਰਾਜ ਮੇਰੇ ਕੋਲ ਕੋਈ ਇੱਕ ਪੈਸਾ ਨਹੀਂ ਮੈਂ ਤਾਂ ਲਿਆ। ਅਤੇ ਉਹਨੂੰ ਵੀ ਫਿਰ ਉੱਥੇ ਰੱਖ ਲਿਆ ਉਹਨਾਂ ਨੇ। ਕਹਿੰਦਾ ਹੁਣ ਤੂੰ ਵੀ ਸਾਡਾ ਵੈਦ ਬਣ ਜਾ, ਜਿਵੇਂ ਰਾਜ ਵੈਦ ਹੁੰਦੇ ਨੇ। ਤਾਂ ਭਾਈ ਰਾਜੇ ਨੇ ਫਿਰ ਉਹਨਾਂ ਨੂੰ ਐਂ ਰੱਖਿਆ। ਇੰਨੀ ਕੁ ਮੇਰੀ ਬਾਤ, ਆਸ ਹੈ ਤੁਹਾਨੂੰ ਪਸੰਦ ਆਊਗੀ। ਕਮੈਂਟ ਜ਼ਰੂਰ ਕਰਕੇ ਦੱਸਿਓ। ਧੰਨਵਾਦ ਜੀ।